ਹਾਂ ਅਮਨ।
ਸਰਵ ਸਰਕਾਰੀ ਵਿੱਦਿਆ ਮੰਦਰ ਦਾ ਨਾਮ ਰੋਸ਼ਨ ਕੀਤਾ, ਕੀ ਕਹਿਣਾ ਚਾਹੁੰਦੇ ਹੋ?
First of all, thank you sir. ਤੇ ਅੱਜ ਮੈਨੂੰ ਬਹੁਤ ਖੁਸ਼ੀ ਹੈ ਤੇ ਇਹ ਸਭ ਕੁਝ ਪੋਸੀਬਲ ਤਾਂ ਹੀ ਹੋਇਆ ਮੇਰੇ ਪੇਰੈਂਟਸ ਕਰਕੇ, ਮੇਰੇ ਸਕੂਲ ਦੇ ਟੀਚਰਸ ਕਰਕੇ, ਸਾਰਿਆਂ ਨੇ ਬਹੁਤ ਸਪੋਰਟ ਕੀਤੀ ਆ।
ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਜਿਸ ਤਰ੍ਹਾਂ ਗੇਮਸ ਦੇ ਵਿੱਚ ਵੀ ਤੁਸੀਂ ਖੇਡਦੇ ਰਹੇ ਤੇ ਪੜ੍ਹਾਈ ਦੇ ਵਿੱਚ ਵੀ, ਦੋਨੇ ਪੈਰਲਲ ਕਿਸ ਤਰ੍ਹਾਂ ਚੱਲਦੇ ਰਹੇ ਤੁਹਾਡੇ?
ਸਰ, ਇਹਦੇ ਵਿੱਚ ਪਾਪਾ ਦਾ ਬਹੁਤ ਵੱਡਾ ਰੋਲ ਹੈ। ਮੇਰੇ ਪਾਪਾ ਬਹੁਤ ਸਪੋਰਟਿਵ ਨੇ। ਮਤਲਬ ਉਹ ਸੁਬਾਹ ਮੇਰੇ ਤੋਂ ਗੇਮ ਕਰਵਾ ਕਰਵਾਉਣ ਲੈ ਕੇ ਆਉਂਦੇ ਇੱਥੇ ਅਤੇ ਉਸ ਤੋਂ ਬਾਅਦ ਗੇਮ ਤੋਂ ਬਾਅਦ ਵਾਪਿਸ ਕਰੇ, ਮਤਲਬ ਉਹਨਾਂ ਨੇ ਬਹੁਤ ਸਪੋਰਟ ਕੀਤੀ ਹੈ ਮੇਰੇ ਵਾਸਤੇ, ਮੇਰੇ ਲਈ।
ਬੇਟਾ, ਕੀ ਕਿਸ ਤਰ੍ਹਾਂ ਸੋਚ ਰੱਖਦੇ ਸੀ ਪਹਿਲਾਂ ਰਿਜ਼ਲਟ ਤੋਂ ਪਹਿਲਾਂ, ਜਦੋਂ ਰਿਜ਼ਲਟ ਆਉਣ ਤੋਂ ਪਹਿਲਾਂ?
ਸਰ, ਮਿਹਨਤ ਕੀਤੀ ਸੀ ਅਤੇ ਪੇਪਰਾਂ ਤੋਂ ਆਈਡੀਆ ਹੋ ਜਾਂਦਾ ਹੈ, ਪਰ ਮੈਨੂੰ ਐਵੇਂ ਸੀ ਮੈਂ ਮੈਰਿਟ ਦੇ ਵਿੱਚ ਆ ਜਾਊਂਗੀ, ਪਰ ਫਸਟ ਦੇ ਮੈਂ ਅਜੇ ਸੋਚਿਆ ਨਹੀਂ ਸੀ, ਬਟ ਮੈਨੂੰ ਅੱਜ ਬਹੁਤ ਖੁਸ਼ੀ ਹੋਈ ਸੁਣ ਕੇ।
ਜਦੋਂ ਪਤਾ ਲੱਗਿਆ ਰਿਜ਼ਲਟ ਆਇਆ ਤੇ ਕਿਸ ਤਰ੍ਹਾਂ ਕੀ ਪਤਾ ਲੱਗਿਆ ਰਿਜ਼ਲਟ ਦਾ?
ਮੈਨੂੰ ਮੰਮਾ ਦੀ ਕਾਲ ਆਈ ਸੀਗੀ, ਮੈਂ ਬਾਹਰ ਸੀਗੀ ਅਤੇ ਉਦੋਂ ਕਾਲ ਆਈ ਅਤੇ ਮੈਂ ਬਹੁਤ ਖੁਸ਼ ਹੋਈ।
ਤੇ ਅੱਗੇ ਕੀ ਕਰਨਾ ਚਾਹੋਗੇ ਹੁਣ?
ਅੱਗੇ ਸਰ ਮੈਂ ਐਮ ਬੀ ਬੀ ਐਸ ਕਰਨੀ ਆ।
ਤੇ
ਐਮਬੀਬੀਐਸ ਕਿਹੜੀ ਸਟਰੀਮ ਕਰਨਾ ਚਾਹੋਗੇ ਅੱਗੇ? ਐਮਡੀ ਐਮਡੀ ਕਿਆ ਵੀ ਕਰੂੰਗੇ ਕਰੂੰਗੇ?
ਐਮ ਡੀ ਅਤੇ ਗਾਇਨੋਕੋਲੋਜਿਸਟ ਬਣਨਾ ਮੈਂ।
ਤੇ ਬੇਟੇ ਬਾਕੀ ਮੈਂ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਪੜ੍ਹਨ ਵਾਲੇ ਬੱਚਿਆਂ ਨੂੰ?
ਕਿ ਮਿਹਨਤ ਕਰਦੇ ਰਹੋ, ਮਤਲਬ ਮਿਹਨਤ ਦਾ ਕਿਤੇ ਨਾ ਕਿਤੇ ਤਾਂ ਮੁੱਲ ਪਊਗਾ ਹੀ।
ਤੁਹਾਨੂੰ ਅੱਜ ਜਿਹੜਾ ਹੈਗਾ ਪਤਾ ਲੱਗਿਆ ਜਦੋਂ, ਉਸ ਤੋਂ ਬਾਅਦ ਤੁਹਾਡਾ ਕੀ ਕਿਸ ਤਰ੍ਹਾਂ ਰਿਹਾ ਤੁਹਾਡਾ?
ਮਤਲਬ ਮੈਨੂੰ ਬਿਆਨ ਨਹੀਂ ਕਰ ਪਾ ਰਹੀ, ਮੈਂ ਬਹੁਤ ਖੁਸ਼ ਹਾਂ ਸਰ.
ਬੇਟਾ, ਤੁਸੀਂ ਸਪੋਰਟਸ ਕਿਹੜੀ ਗੇਮ ਕਰਦੇ ਕਿ ਕਿਸ ਲੈਵਲ ਤੇ?
Netball sir, netball sir.
ਹਾਂਜੀ, ਪਰਿਵਾਰ ਦਾ ਕਿਵੇਂ ਪਰਿਵਾਰ ਦਾ ਕਿਵੇਂ
ਨੈਟਬਾਲ ਕਿੱਥੇ ਤੱਕ ਖੇਡੇ ਹੈ?
ਮੈਂ ਸਟੇਟ ਦੇ ਵਿੱਚ ਗੋਲਡ ਆ ਸਰ, ਨੈਸ਼ਨਲ ਮੈਂ ਪਲੇਇੰਗ ਹੈਗੀ।
ਪਰਿਵਾਰ ਦਾ ਕਿਵੇਂ ਸਾਥ ਦਿਆ, ਕਿਹਦੇ ਕਿਹਦਾ ਸਾਥ?
ਪਰਿਵਾਰ ਸਾਰੇ, ਮੰਮਾ, ਪਾਪਾ, ਦਾਦੀ, ਸਾਰਿਆਂ ਦਾ ਹੀ ਸਪੋਰਟ ਸੀਗਾ।
ਅੱਜ ਖੁਸ਼ੀ ਬਹੁਤ,
ਭਰਾ ਦਾ ਵੀ ਸੀ।
ਇਸ ਦਾ ਜਿਹੜਾ ਸ਼੍ਰੇਅ ਹੈ ਤੁਸੀਂ ਕਿਹਨੂੰ ਦੇਣਾ ਚਾਹੋਗੇ, ਤੁਸੀਂ ਕ੍ਰੈਡਿਟ ਕਿਹਨੂੰ ਦੇਣਾ ਚਾਹੋਗੇ?
ਨਹੀਂ, ਸਾਰਿਆਂ ਨੂੰ ਸਰ, ਇੱਕ ਜਾਣੇ ਨਾਲ ਹੀ ਹੈ, ਸਾਰਿਆਂ ਦੀ ਹੀ ਮਿਹਨਤ ਦੇ ਨਾਲ ਹੀ ਹੋਇਆ ਸਰ।
ਅੱਜ ਖੁਸ਼ੀ ਪੂਰੀ।
ਬਹੁਤ ਸਰ।
ਵੀਰ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਬਰਨਾਲਾ ਦੀ ਲੜਕੀ ਅੱਜ ਪੂਰੇ ਬਾਰ੍ਹਵੀਂ 'ਚ ਸਿੱਖ ਪੰਜਾਬ ਸਿੱਖਿਆ ਬੋਰਡ ਤੇ ਟੌਪ ਕੀਤਾ, ਤੇ ਕਿਸ ਤਰ੍ਹਾਂ ਦੇਖਦੇ ਹੋ?
ਅ, ਦੇਖੋ ਜੀ,
ਇਹ ਬੜੀ ਮਾਣ ਵਾਲੀ ਗੱਲ ਹੈ ਸਭ ਤੋਂ ਪਹਿਲਾਂ ਤਾਂ ਪੇਰੈਂਟਸ ਲਈ, ਫਿਰ ਸਾਰਾ ਜਿਹੜਾ ਸਰਵਹਿਤਕਾਰੀ ਸਕੂਲ ਹੈ, ਪ੍ਰਿੰਸੀਪਲ, ਸਾਰੇ ਉਹਦੇ ਟੀਚਰ, ਮੈਨੇਜਮੈਂਟ। ਪਰ ਇਕੱਲੇ ਸਕੂਲ ਮੈਨੇਜਮੈਂਟ ਜਾਂ ਪੇਰੈਂਟਸ ਲਈ ਨਹੀਂ, ਮੈਂ ਸਮਝਦਾ ਕਿ ਸਾਰੇ ਇਹ ਜ਼ਿਲ੍ਹੇ ਲਈ ਮਾਣ ਵਾਲੀ ਗੱਲ ਹੈ ਕਿ ਬਰਨਾਲੇ ਦੀ ਜਿਹੜੀ ਬੱਚੀ ਨੇ ਪੂਰੇ ਪੰਜਾਬ ਦੇ ਵਿੱਚੋਂ ਟੌਪ ਹੈ ਜਿਹੜਾ ਉਹ ਕੀਤਾ। ਸੋ ਜਦੋਂ ਤੋਂ ਇਹ ਬ੍ਰੇਕਿੰਗ ਨਿਊਜ਼ ਤੁਹਾਡੇ ਸਾਰੇ ਚੈਨਲ 'ਤੇ ਚੱਲਣੀ ਸ਼ੁਰੂ ਹੋਈ ਹੈ ਕਿ ਬਰਨਾਲੇ ਦੀ ਹਰਸੀਰਤ ਨੇ ਮਾਰੀ ਬਾਜੀ, ਅਸੀਂ ਉਦੋਂ ਦੇ ਆ ਸਕੂਲ 'ਚ ਆ ਕੇ ਬੈਠੇ ਹਾਂ। ਘੰਟਾ ਹੋ ਗਿਆ ਸਾਨੂੰ ਸਾਰਿਆਂ ਨੂੰ ਵੇਟ ਕਰਦਿਆਂ ਨੂੰ, ਅਤੇ ਬੜੀ ਖੁਸ਼ੀ 'ਚ, ਬੜੀ ਉਤਸੁਕਤਾ ਨਾਲ ਅਸੀਂ ਉਡੀਕ ਜਿਹੜੀ ਆ ਕਰ ਰਹੇ ਸੀ ਕਿ ਕਦੋਂ ਹਰਸੀਰਤ ਸਕੂਲ 'ਚ ਆਵੇ ਅਤੇ ਕਦੋਂ ਅਸੀਂ ਉਹਨੂੰ ਵਧਾਈ ਦਈਏ, ਕਿਉਂਕਿ ਸਾਨੂੰ ਸਾਰਿਆਂ ਨੂੰ ਬੜਾ ਚਾਅ ਹੈ, ਬੜੀ ਖੁਸ਼ੀ ਹੈ ਸਾਰੇ ਬਰਨਾਲਾ ਵਾਸੀਆਂ ਨੂੰ ਕਿ ਬਰਨਾਲੇ ਦੀ ਧੀ ਨੇ ਐਡਾ ਵੱਡਾ ਮੁਕਾਮ ਹਾਸਲ ਕੀਤਾ ਕਿ ਪੰਜ ਸੌ ਦੇ ਵਿੱਚੋਂ ਪੰਜ ਸੌ ਨੰਬਰ, ਹੈ ਨਾ, ਕਲਪਨਾ ਕਰਨੀ ਵੀ ਔਖੀ ਹੈ ਵੀ ਪੰਜ ਸੌ 'ਚੋਂ ਪੰਜ ਸੌ ਨੰਬਰ ਕਿਵੇਂ ਆ ਸਕਦੇ ਆ। ਅਤੇ ਬਾਕੀ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਹਰਸੀਰਤ ਇਕੱਲੀ ਪੜ੍ਹਾਈ ਦੇ ਵਿੱਚੋਂ ਨਹੀਂ, ਕਿਉਂਕਿ ਆਪਣੀ ਕਾਮ ਸਾਡਾ ਐਟੀਟਿਊਡ ਬਣਿਆ ਹੋਇਆ ਉਹਨਾਂ ਬੱਚਿਆਂ ਪ੍ਰਤੀ, ਜੇ ਕੋਈ ਬੱਚਾ ਟੌਪ ਕਰਦਾ, ਪੰਜ ਸੌ 'ਚੋਂ ਪੰਜ ਸੌ ਨੰਬਰ ਲੈਂਦਾ, ਤਾਂ ਆਪਾਂ ਕਹਿਣਾ ਵੀ ਇਹ ਇਕੱਲਾ ਪੜ੍ਹਾਕੂ ਬੱਚਾ ਹੋਊਗਾ ਕਿ ਸਾਰਾ ਦਿਨ ਕਿਤਾਬਾਂ ਦੇ ਨਾਲ ਜੁੜਿਆ ਰਹਿੰਦਾ ਹੋਊਗਾ। ਹਰਸੀਰਤ ਇਕੱਲੀ ਪੜ੍ਹਾਈ 'ਚ ਨਹੀਂ, ਸਟੇਟ 'ਚੋਂ ਨੈਟਬਾਲ 'ਚੋਂ ਉਹਦਾ ਗੋਲਡ ਹੈ ਅਤੇ ਨੈਸ਼ਨਲ 'ਚੋਂ ਸਿਲਵਰ ਹੈ। ਨੈਸ਼ਨਲ ਲੈਵਲ ਦੀ ਉਹ ਉਹਦੇ ਨਾਲ ਨਾਲ ਪਲੇਅਰ ਵੀ ਹੈ। ਸੋ ਇਹਦੇ ਪਿੱਛੇ ਉਹਨਾਂ ਦੇ ਫਾਦਰ ਦੀ, ਮੈਂ ਸਮਝਦਾ ਸਿਮਰਪ੍ਰੀਤ ਦੀ ਵੀ ਡੈਡੀਕੇਸ਼ਨ ਹੈ, ਕਿਉਂਕਿ ਉਹ ਪੰਜਾਬ ਪੰਜਾਬ ਸਕੂਲ ਸਕੂਲ ਐਜੂਕੇਸ਼ਨ ਬੋਰਡ 'ਚ ਡੀ ਐਮ ਐਸ ਨੇ, ਡਿਸਟ੍ਰਿਕਟ ਮੈਨੇਜਰ ਸਪੋਰਟਸ। ਉਹ ਸਾਰੇ ਬਰਨਾਲੇ ਜ਼ਿਲ੍ਹੇ ਦੇ ਕੇਵਲ ਬੱਚਿਆਂ ਨੂੰ ਨਹੀਂ, ਆਪਣੀ ਬੱਚੀ 'ਤੇ ਵੀ ਪੂਰਾ ਉਹ ਧਿਆਨ ਦੇ ਰਹੇ ਆ, ਅਤੇ ਜਿਹਦੇ ਕਰਕੇ ਬੱਚੀ ਖੇਡਾਂ ਵਾਲੇ ਪਾਸੇ ਵੀ ਅਤੇ ਪੜ੍ਹਾਈ ਵਾਲੇ ਪਾਸੇ ਵੀ ਜਿਹੜਾ ਉਹਨੇ ਪੰਜਾਬ ਦੇ ਵਿੱਚੋਂ ਪਹਿਲਾ ਨੰਬਰ ਜਿਹੜਾ ਹਾਸਲ ਕੀਤਾ। ਸੋ ਸਾਨੂੰ ਸਾਰਾ ਜਿੰਨੇ ਬਰਨਾਲਾ ਦੇ ਵਾਸੀ ਆ, ਬੜੀ ਖੁਸ਼ੀ ਹੈ, ਬੜਾ ਚਾਅ ਹੈ, ਅਤੇ ਮੈਂ ਹਰਸੀਰਤ ਨੂੰ ਜਿੱਥੇ ਵਧਾਈ ਦਿੰਦਾ, ਮੈਂ ਉਹਦੇ ਅਗਲੇ ਭਵਿੱਖ ਲਈ ਮੈਂ ਬਹੁਤ ਸ਼ੁਭਕਾਮਨਾਵਾਂ ਦਿੰਦਾ।
ਤੇ ਲ- ਲੱਗਦਾ ਹੈ ਕਿ ਤੁਸੀਂ ਜਿਵੇਂ ਬਰਨਾ- ਆਪਣੇ ਬਰਨਾਲੇ ਹਲਕੇ ਵਾਸਤੇ, ਸਪੋਰਟਸ ਜਾਂ ਸਿੱਖਿਆ ਵਾਸਤੇ, ਮਤਲਬ ਕਿ ਹਰ ਇੱਕ ਨੂੰ ਅ, ਸਕੂਲਾਂ ਨੂੰ ਡਿਵੈਲਪ ਕੀਤਾ, ਹਰ ਇੱਕ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ, ਕਿ ਅੱਜ ਇਹ ਨਤੀਜੇ ਉਸ ਉਸ ਨੂੰ ਦੇਖ ਕੇ ਵਧੀਆ ਆ ਰਹੇ ਨੇ?
ਦੇਖੋ, ਸਰਕਾਰ ਉਪਰਾਲੇ ਜਿਹੜੇ ਆ ਉਹ ਕਰਦੀ ਹੈ ਸੁਧਾਰ ਦੇ ਲਈ। ਸਾਡੀ ਸਰਕਾਰ ਨੇ ਐਜੂਕੇਸ਼ਨ ਪ੍ਰਤੀ ਬੜਾ ਕੰਮ ਹੈ ਜਿਹੜਾ ਉਹ ਕੀਤਾ, ਪਰ ਜਿਹੜੀ ਉਸ ਤੋਂ ਵੀ ਵੱਡੀ ਜਿਹੜੀ ਮਿਹਨਤ ਹੈ, ਉਹ ਮੈਂ ਸਮਝਦਾ ਕਿ ਜਿਹੜੇ ਟੀਚਰ ਜਿਹੜੇ ਪੜ੍ਹਾਉਂਦੇ ਆ ਅਤੇ ਬਾਕੀ ਜਿਹੜੇ ਬੱਚੇ ਦੀ ਆਪਣੀ ਮਿਹਨਤ ਹੈ, ਹੈ ਨਾ, ਜਿਹੜਾ ਤੁਸੀਂ ਦੇਖੋ ਵੀ ਕਿੰਨੀ ਡੈਡੀਕੇਟਡ ਹੋਣੀ ਹੈ ਕਿ ਜਿਹੜੇ ਦੋਨੋਂ ਚੀਜ਼ਾਂ ਨੂੰ ਬੈਲੈਂਸ ਕਰਕੇ ਸਪੋਰਟਸ ਅਤੇ ਐਜੂਕੇਸ਼ਨ ਨੂੰ ਚੱਲ ਰਹੀ ਹੈ, ਅਤੇ ਪੰਜ ਸੌ 'ਚੋਂ ਪੰਜ ਸੌ ਨੰਬਰ ਲੈਣੇ, ਤਾਂ ਉਹ ਹੰਡਰਡ ਪਰਸੈਂਟ ਕੌਨਫੀਡੈਂਟ ਵੀ ਸੀ ਕਿ ਮੇਰਾ ਨਾਮ ਜਿਹੜਾ ਉਹ ਮੈਰਿਟ ਦੇ ਵਿੱਚ ਆਊਗਾ। ਸੋ ਮੈਂ ਪਹਿਲਾਂ ਵੀ ਕਿਹਾ ਕਿ ਹਰਸੀਰਤ ਨੂੰ ਸਾਰਾ ਪੰਜਾਬ ਅੱਜ ਜਾਣਨ ਲੱਗਿਆ, ਪਰ ਇਹਦੇ ਪਿੱਛੇ ਕਈ ਸਾਲਾਂ ਦੀ ਉਹਦੀ ਡੈਡੀਕੇਸ਼ਨ, ਉਹਦੀ ਮਿਹਨਤ ਹੋਣੀ ਹੈ ਜਿਹੜੀ ਉਹਨੇ ਕਹਿ ਲਓ ਪਿਛਲੇ ਕਈ ਸਾਲਾਂ ਤੋਂ ਉਹਨੇ ਕੀਤੀ ਹੋਣੀ ਹੈ, ਜਿਹਦੇ ਵਿੱਚ ਜਿੱਥੇ ਸਕੂਲ ਦਾ ਰੋਲ ਹੈ, ਉੱਥੇ ਹੀ ਉਹਦੇ ਪੇਰੈਂਟਸ ਦਾ ਸੈਕਰੀਫਾਈਸ ਹੈ, ਉਹਨਾਂ ਨੂੰ ਵੀ ਕਿਉਂਕਿ ਬਰਾਬਰ ਉਨੀ ਮਿਹਨਤ ਕਰਨੀ ਪੈਂਦੀ ਹੈ, ਹੈ ਨਾ, ਮਦਰ ਨੂੰ, ਫਾਦਰ ਨੂੰ। ਸੋ ਬਹੁਤ ਵੱਡੀ ਇਹ ਪ੍ਰਾਪਤੀ ਹੈ ਜਿਹਦੇ ਕਰਕੇ ਅੱਜ ਉਹ ਮਿਹਨਤ ਤੋਂ ਬਾਅਦ ਸਾਰਾ ਪੰਜਾਬ ਜਿਹੜਾ ਉਹਨੂੰ ਜਾਣਨ ਲੱਗਿਆ। ਸੋ ਮੈਂ ਅਗਲੇ ਭਵਿੱਖ ਲਈ ਹਰਸੀਰਤ ਨੂੰ ਬਹੁਤ ਵਧਾਈ, ਬਹੁਤ ਮੁਬਾਰਕਬਾਦ ਦਿੰਦਾ।